ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਵੀਰੋ, ਅੱਜ ਇੱਕ ਨਵੀਂ ਵੀਡੀਓ ਨਾਲ ਤੁਹਾਡੇ ਸਾਹਮਣੇ ਆਏ ਆ। ਅੱਜ ਅਸੀਂ ਪਹੁੰਚੇ ਹਾਂ ਫਿਸ਼ ਪੌਂਡ ਤੇ। ਇੱਥੇ ਅਸੀਂ ਜਾਲ ਮਾਰ ਰਹੇ ਹਾਂ, ਜੋ 3 ਮਹੀਨੇ ਪਹਿਲਾਂ ਬੱਚਾ ਪਾਇਆ ਸੀ। ਅੱਜ ਉਹ ਬੱਚਾ ਕੱਢਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਕਿੰਨੀ ਗਰੋਥ ਕੀਤੀ ਹੈ ਬੱਚੇ ਨੇ। ਤੁਸੀਂ ਜੁੜੇ ਰਹੋ ਇਸ ਵੀਡੀਓ ਨਾਲ। ਦੇਖੋ ਦੋਸਤੋ, ਜੋ ਆਪਣਾ ਜਾਲ ਹੈ ਲਾਸਟ ਤੱਕ ਲੈ ਆਂਦਾ, ਬੱਚਾ ਜਾਲ ਦੇ ਵਿੱਚ ਆ ਗਿਆ। ਹੁਣ ਤੁਹਾਨੂੰ ਦਿਖਾਵਾਂਗੇ ਕਿ ਬੱਚੇ ਦੀ ਕੀ ਗਰੋਥ ਹੈ।
ਤਾਂ ਦੇਖੋ ਦੋਸਤੋ, ਜਾਲ ਆਪਾਂ ਇੱਕ ਪਾਸੇ ਕੱਢ ਲਿਆ ਤੇ ਆਹ ਪਿਆ ਇੱਕ ਬੱਚਾ, ਆਪਾਂ ਇਹ ਚੱਕ ਕੇ ਦੇਖਦੇ ਹਾਂ। ਦੇਖੋ, ਬਹੁਤ ਹੀ ਸੋਹਣੀ ਗਰੋਥ ਹੈ ਬੱਚੇ ਦੀ, ਪੂਰਾ ਸਾਫ਼ ਹੈ, ਕਲਰ ਵੀ ਬਹੁਤ ਵਧੀਆ ਬਣਿਆ ਹੋਇਆ ਹੈ ਬੱਚੇ ਦਾ। ਹੁਣ ਆਪਾਂ ਇਹਨੂੰ ਬੱਚੇ ਨੂੰ ਇੱਕ ਬਾਲਟੀ ਦੇ ਵਿੱਚ ਪਾਵਾਂਗੇ ਕੁਛ ਕੁ ਪੀਸ। ਆਪਾਂ ਇਹਦਾ ਵੇਟ ਕਰਨਾ ਹੈਗਾ ਵੀ 1 ਕਿਲੋ ਦੇ ਵਿੱਚ ਕਿੰਨੇ ਬੱਚੇ ਚੜ੍ਹਦੇ ਨੇ।
ਕਿਲੋ ਤੋਲਣੀ, ਕਿਲੋ 'ਚ ਕਿੰਨੀ
ਤੇ ਵੀ ਇੱਕ ਬੱਚੇ ਦਾ ਕਿੰਨਾ ਵੇਟ ਨਿਕਲਦਾ। ਫਿਰ ਆਪਾਂ ਦੇਖਾਂਗੇ ਕਿ ਕਿੰਨੇ, ਜਦੋਂ ਆਪਾਂ ਪਾਇਆ ਸੀ ਉਦੋਂ ਇਹ ਜੀਰਾ ਸਾਈਜ਼ ਪਾਇਆ ਸੀ ਤੇ ਹੁਣ ਬੱਚੇ ਦਾ ਕਿੰਨਾ ਵੇਟ ਹੋ ਗਿਆ, ਕਿੰਨੀ ਆਪਾਂ ਖੁਰਾਕ ਪਾਈ ਹੈ, ਇਹ ਸਾਰਾ ਕੁਝ ਫਿਰ ਚੈੱਕ ਕਰਨਾ ਪੈਂਦਾ ਹੈ।
ਹੈ ਜੀ। ਮਣੀ ਆ ਸੀ।
ਹੈਲੋ।
ਉਹ ਫਿਰ ਬੱਚਾ ਵਗ ਗਿਆ, ਉਹ ਜਮਾ ਵੱਡੀ ਫੜ ਬੱਚਾ ਕੱਢਾਂਗੇ ਜਾਨੇ ਇਹਨੂੰ ਹੱਥ ਸਾਰੀ ਛੱਡ ਦੇ। ਕਿਹਦੇ ਜੀ? ਮਣੀ ਦੇ ਤਾਂ ਨੀ ਜੂੜਾ ਹੁੰਦਾ ਸੀ, ਮਣੀ ਹੁੰਦਾ ਜੂੜਾ ਓਏ? ਨਾ ਨਾ ਜੀ, ਇਹਦਾ ਗੰਜੇ ਹੀ ਹੋ ਰਿਹਾ, ਦੇਖੋ ਇਹ ਤਾਂ।
ਹੋਊਗਾ 15 ਗ੍ਰਾਮ ਦਾ ਬੱਚਾ ਜੀ। ਇਹਨੂੰ ਦਿਓ ਕੋਈ ਆਕਸੀਜਨ ਵਗੈਰਾ ਬਾਹਰ।
ਕਿਲੋ ਤਾਂ ਹੈ ਨਾ, ਫਿਰ ਗਿਣਤੀ ਨੂੰ ਔਖਾ ਹੋ ਜਾਂਦਾ।